ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਇਹਨਾਂ ਦਿਨਾਂ ਵਿੱਚ ਬਹੁਤ ਕਹਿਰ ਕੀਤਾ ਗਿਆ ਮੁਗਲਾਂ ਵੱਲੋਂ। ਸੋ ਕਿੰਨੇ ਕਹਿਰ ਦੇ ਦਿਨ ਹੋਣਗੇ ਉਹ ਜਿਹੜੇ ਬੱਚਿਆਂ, ਬੀਬੀਆਂ ਜਾਂ ਸਿੰਘਾਂ ਤੇ ਬੀਤੇ ਹੋਣਗੇ। ਜ਼ਾਲਮ ਦੇ ਜ਼ੁਲਮ ਦੀ ਆਪਣਿਆਂ ਵੱਲੋਂ ਵੀ ਕਰੜੇ ਸ਼ਬਦਾਂ ਵਿੱਚ ਨਿੰਦਿਆ ਹੋਈ ਤੇ ਬੇਸ਼ਕੀਮਤੀ ਇਤਿਹਾਸ ਸਿਰਜਿਆ ਗਿਆ। ਬੱਚਿਆਂ ਨੂੰ ਦੋ ਘੁੱਟ ਦੁੱਧ ਦੀ ਸੇਵਾ ਬਦਲੇ ਜਿਨ੍ਹਾਂ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜਿਆ ਗਿਆ ਹੋਵੇ। ਆਓ ਯਾਦ ਕਰੀਏ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ। ਨਾਲ ਹੀ ਆਪਾਂ ਸਮਝੀਏ ਕਿ ਸੰਸਾਰ ਵਿੱਚ ਨਾਮਣਾ ਉਹਨਾਂ ਦਾ ਹੀ ਹੁੰਦਾ ਹੈ ਜਿਨ੍ਹਾਂ ਵਿੱਚ ਦੁਸ਼ਮਣ ਅੱਗੇ ਹਾਂ ਨੂੰ ਹਾਂ ਤੇ ਨਾ ਨੂੰ ਨਾ ਕਹਿਣ ਦੀ ਦਲੇਰੀ ਹੁੰਦੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਖੇਡਣ ਲਈ ਇੱਕ ਅਨਮੋਲ ਤੋਹਫ਼ਾ ਸ਼ਹਾਦਤ ਦਿੱਤਾ ਗਿਆ ਸੀ। ਭਾਈ ਮਨੀ ਸਿੰਘ ਤੋਂ ਲੈ ਕੇ ਸਰਦਾਰ ਖਾਲੜਾ ਤੱਕ ਅੱਜ ਤੱਕ ਸ਼ਹਾਦਤਾਂ ਦਾ ਲੰਮਾ ਇਤਿਹਾਸ ਕੌਮ ਕੋਲ ਕੀਮਤੀ ਖਜ਼ਾਨੇ ਦੇ ਰੂਪ ਵਿੱਚ ਹੈ। ਅਫਸੋਸ, ਅਸੀਂ ਭੁੱਲਦੇ ਜਾ ਰਹੇ ਹਾਂ ਕਿ ਸਿੱਖੀ ਵਿੱਚ ਇੱਕ ਨਹੀਂ ਅਨੇਕਾਂ ਹੀ ਸ਼ਹਾਦਤਾਂ ਹੋਈਆਂ ਨੇ। ਸ਼ਹਾਦਤ ਦਾ ਮਤਲਬ ਹੈ ਕਿ ਜਦੋਂ ਬਚਣ ਦਾ ਰਸਤਾ ਵੀ ਹੋਵੇ ਅਤੇ ਮਕਸਦ ਛੱਡਣ ਲਈ ਲਾਲਚ ਵੀ ਦਿੱਤੇ ਜਾਂਦੇ ਗਏ ਹੋਣ, ਪਰ ਅਸੀਂ ਆਪਣੀ ਜਾਨ ਦੇ ਕੇ ਮਕਸਦ ਦੀ ਪੂਰਤੀ ਵੱਲ ਜਾਈਏ, ਨਾ ਕਿ ਲਾਲਚ ਵੱਲ। ਉਹ ਸ਼ਹਾਦਤ ਹੁੰਦੀ ਹੈ। ਜਦੋਂ ਕਿ ਕੁਰਬਾਨੀ ਕਿਸੇ ਦੀ ਵੀ ਦਿੱਤੀ ਜਾ ਸਕਦੀ ਹੈ, ਪਰ ਕੌਮ ਲਈ ਆਪਣੀ ਜਾਨ ਨੂੰ ਵਾਰ ਦੇਣਾ ਸ਼ਹਾਦਤ ਹੁੰਦੀ ਹੈ। ਲੀਡਰੀ ਜਾਂ ਪਦਵੀ ਛੱਡਣ ਨੂੰ ਕੁਰਬਾਨੀ ਨਹੀਂ ਕਿਹਾ ਜਾਂਦਾ, ਪਰ ਹੁਣ ਲੋਕਾਂ ਕੋਲੋਂ ਬਾਹੂਬਲੀਆਂ ਬਾਰੇ ਅਕਸਰ ਇਹ ਸੁਣਿਆ ਜਾਂਦਾ ਹੈ ਕਿ ਅਸੀਂ ਲੋਕ ਅਸਲ ਸੱਚਾਈ ਨੂੰ ਨਾਟਕੀ ਜਿਹੇ ਢੰਗ ਨਾਲ ਪੇਸ਼ ਕਰਕੇ ਇਤਿਹਾਸ ਨੂੰ ਮਿਥਿਹਾਸ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਕੁਦਰਤ ਸਾਨੂੰ ਸੁਮੱਤ ਬਖਸ਼ੇ, ਪਰਮਾਤਮਾ ਇਸ ਲੋਕ ਅਜਿਹੇ ਲੋਕਾਂ ਨੂੰ ਅਕਲ ਦੇਵੇ ਕਿ ਲੋਕ ਸ਼ਹਾਦਤਾਂ ਨੂੰ ਹੀ ਸਮਝਣ ਦੇ ਅਸਮਰੱਥ ਹਨ ਜਾਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ। ਸੋ ਵਾਹਿਗੁਰੂ ਪਰਮਾਤਮਾ, ਰਾਮ, ਅੱਲਾ ਸਭ ਦੇ ਮਨਾਂ ਦੇ ਵਿੱਚ ਚੰਗੀ ਸੋਝੀ ਪਾਵੇ, ਸਾਡੀ ਤਾਂ ਇਹੀ ਸੋਚ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।